ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਹਨ ਕਿ ਸੁਣਨ ਨਾਲ ਸਿੱਖ ਸਿੱਧਾਂ, ਪੀਰਾਂ, ਸੁਰਾਂ, ਨਾਥਾਂ ਦੇ ਬਰਾਬਰ ਹੋ ਜਾਂਦਾ ਹੈ। ਸੁਣਿਐ ਧਰਤ ਧਵਲ ਆਕਾਸ਼। ਸੁਣਨ ਦੇ ਨਾਲ ਸਿੱਖ ਨੂੰ ਇਸ ਬ੍ਰਹਿਮੰਡ ਦੇ ਅੰਦਰ ਧਰਤੀ ਦਾ ਕੀ ਸਥਾਨ ਹੈ, ਇਸ ਬ੍ਰਹਿਮੰਡ ਦੇ ਅੰਦਰ ਧਰਤੀ ਕਿਵੇਂ ਟਿਕੀ ਹੋਈ ਹੈ, ਧਰਤੀ ਦੇ ਟਿਕਣ ਦਾ ਆਧਾਰ ਕੀ ਹੈ, ਭਾਵ ਧਵਲ ਕੀ ਹੈ, ਦਾ ਪਤਾ ਲੱਗ ਜਾਂਦਾ ਹੈ। ਸੁਣਨ ਦੇ ਨਾਲ ਸਿੱਖ ਨੂੰ ਆਕਾਸ਼ ਭਾਵ ਸਪੇਸ ਦਾ ਪਤਾ ਲੱਗ ਜਾਂਦਾ ਹੈ। ਸੁਣਿਐ ਦੀਪ ਲੋ ਪਾਤਾਲ। ਸੁਣਨ ਦੇ ਨਾਲ ਸਿੱਖ ਨੂੰ ਇਸ ਧਰਤੀ ਦੇ ਉੱਪਰ ਸਮੂਹ ਦੀਪਾਂ ਦੀ ਜਾਣਕਾਰੀ ਹੋ ਜਾਂਦੀ ਹੈ। ਉਸ ਨੂੰ ਇਸ ਬ੍ਰਹਿਮੰਡ ਦੇ ਅੰਦਰ ਕਿੰਨੀਆਂ ਧਰਤੀਆਂ ਹਨ, ਇਹਨਾਂ ਅਰਬਾਂ ਖਰਬਾਂ ਧਰਤੀਆਂ ਬਾਰੇ ਜਾਣਕਾਰੀ ਹੋ ਜਾਂਦੀ ਹੈ ਅਤੇ ਸਿੱਖ ਨੂੰ ਸੁਣਨ ਦੇ ਨਾਲ ਸਪੇਸ ਭਾਵ ਪਤਾਲ ਦਾ ਪਤਾ ਚੱਲ ਜਾਂਦਾ ਹੈ। ਇਸ ਬ੍ਰਹਿਮੰਡ ਦੇ ਅੰਦਰ ਜੋ ਖਲਾ ਹੈ, ਜੋ ਖਾਲੀ ਜਗ੍ਹਾ ਹੈ, ਜੋ ਸਪੇਸ ਹੈ, ਉਸ ਲਈ ਸਾਇੰਸ ਇੱਕ ਸ਼ਬਦ ਦਾ ਇਸਤੇਮਾਲ ਕਰਦੀ ਹੈ, ਉਹ ਹੈ ਸਪੇਸ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਸ ਲਈ ਦੋ ਸ਼ਬਦਾਂ ਦਾ ਇਸਤੇਮਾਲ ਕਰਦੇ ਹਨ, ਆਕਾਸ਼ ਅਤੇ ਪਾਤਾਲ। ਆਕਾਸ਼ ਭਾਵ ਇਸ ਬ੍ਰਹਿਮੰਡ ਅੰਦਰ ਰੌਸ਼ਨੀ ਜਾਂ ਪ੍ਰਕਾਸ਼ ਵਾਲੀ ਜਗ੍ਹਾ, ਇੱਕ ਤਾਰਾ ਮੰਡਲ ਦੇ ਅਧੀਨ ਜਿੰਨਾ ਵੀ ਏਰੀਆ ਆਉਂਦਾ ਹੈ ਅਤੇ ਉਸ ਤਾਰੇ ਦੀ ਜਿੱਥੋਂ ਤੱਕ ਰੌਸ਼ਨੀ ਪਹੁੰਚਦੀ ਹੈ ਉਹ ਜਗ੍ਹਾ। ਇਸ ਤਰ੍ਹਾਂ ਸਾਰੇ ਤਾਰਿਆਂ ਦੇ ਸਮੂਹ, ਜਿਸ ਨੂੰ ਗੈਲੈਕਸੀ ਕਿਹਾ ਜਾਂਦਾ ਹੈ, ਦੇ ਵਿਚਕਾਰ ਆਉਂਦਾ ਏਰੀਆ, ਜਿੱਥੇ ਪ੍ਰਕਾਸ਼ ਹੈ, ਰੌਸ਼ਨੀ ਹੈ, ਜਿੱਥੇ ਸੂਰਜ ਹਨ, ਜਿੱਥੇ ਤਾਰੇ ਹਨ, ਉਹ ਏਰੀਆ। ਪਰ ਇਹ ਇਸ ਬ੍ਰਹਿਮੰਡ ਦਾ ਬਹੁਤ ਹੀ ਛੋਟਾ ਹਿੱਸਾ ਹੈ ਔਰ ਇਸ ਹਿੱਸੇ ਨੂੰ ਆਕਾਸ਼ ਕਹਿੰਦੇ ਹਨ। ਪਤਾਲ ਭਾਵ ਇੱਕ ਗੈਲੈਕਸੀ ਤੋਂ ਦੂਸਰੀ ਗੈਲੈਕਸੀ ਵਿਚਲੀ ਵਿੱਥ, ਇਹ ਅਰਬਾਂ ਖਰਬਾਂ ਮੀਲ ਹੈ, ਹਜ਼ਾਰਾਂ ਪ੍ਰਕਾਸ਼ ਵਰ੍ਹੇ ਹੈ ਔਰ ਇੱਕ ਗੈਲੈਕਸੀ ਤੋਂ ਦੂਸਰੀ ਗੈਲੈਕਸੀ ਦੇ ਵਿੱਚ ਘੁੱਪ ਹਨੇਰਾ ਛਾਇਆ ਹੋਇਆ ਹੈ। ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਪੇਸ ਬਾਰੇ ਸਾਇੰਸ ਨਾਲੋਂ ਡੂੰਘੀ ਅਤੇ ਬਿਹਤਰ ਜਾਣਕਾਰੀ ਦਿੰਦੇ ਹਨ। ਸੁਣਿਐ ਪੋਹ ਨਾ ਸਕੈ ਕਾਲ। ਸੁਣਨ ਨਾਲ ਸਿੱਖ ਸਮੇਂ ਦੇ ਪ੍ਰਭਾਵ ਤੋਂ ਬਾਹਰ ਨਿਕਲ ਜਾਂਦਾ ਹੈ। ਇਸ ਤਰ੍ਹਾਂ ਪੌੜੀ ਨੰਬਰ 8 ਦਾ ਸਮੁੱਚਾ ਭਾਵ ਇਹ ਹੈ ਕਿ ਸੁਣਨ ਦੇ ਨਾਲ ਸਿੱਖ ਨੂੰ ਟਾਈਮ ਅਤੇ ਸਪੇਸ ਦੀ ਜਾਣਕਾਰੀ ਹੋ ਜਾਂਦੀ ਹੈ ਅਤੇ ਉਹ ਸਮੇਂ ਦੇ ਪ੍ਰਭਾਵ ਤੋਂ ਬਾਹਰ ਨਿਕਲ ਜਾਂਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਭਾਵ ਸੁਣਨ ਦੇ ਨਾਲ ਸਿੱਖ ਨੂੰ ਇੰਨਾ ਗਿਆਨ ਪੈਦਾ ਹੋ ਜਾਂਦਾ ਹੈ ਕਿ ਉਹ ਵਿਗਾਸ ਅਤੇ ਖੇੜੇ ਵਿੱਚ ਰਹਿੰਦਾ ਹੈ ਅਤੇ ਉਸ ਦੇ ਦੁੱਖਾਂ ਅਤੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪ ਜੀ ਦੇ ਸਨਮੁਖ ਇੱਕ ਬੇਨਤੀ ਹੈ ਕਿ ਕਿਰਪਾ ਕਰਕੇ ਆਪ ਮੇਰਾ ਚੈਨਲ ਦਾ ਸਿੱਖ ਧਰਮਸ਼ਾਲ, ਇਸ ਨੂੰ ਸਬਸਕ੍ਰਾਈਬ ਕਰੋ, ਇਸ ਨੂੰ ਫਾਲੋ ਕਰੋ ਤੇ ਕਿਰਪਾ ਕਰਕੇ ਇਸ ਦਾ ਬੈਲ ਆਈਕਨ ਜ਼ਰੂਰ ਦਬਾਓ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗਿਆਨ ਤੇ ਆਧਾਰਿਤ ਜਦੋਂ ਵੀ ਕੋਈ ਹੋਰ ਨਵੀਂ ਵੀਡੀਓ ਲੈ ਕੇ ਆਪ ਜੀ ਦੇ ਸਨਮੁਖ ਪੇਸ਼ ਹੋਈਏ ਤਾਂ ਉਹ ਆਪ ਜੀ ਤੱਕ ਪਹੁੰਚ ਸਕੇ। ਆਓ ਅੱਗੇ ਵਧਦੇ ਹਾਂ।
ਅਗਲੀ ਪੌੜੀ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਹਨ ਕਿ ਸੁਣਨ ਦੇ ਨਾਲ ਸਿੱਖ ਸ਼ਿਵ, ਬ੍ਰਹਮਾ ਅਤੇ ਇੰਦਰ ਦੇ ਬਰਾਬਰ ਹੋ ਜਾਂਦਾ। ਉਸ ਨੂੰ ਪਤਾ ਚੱਲ ਜਾਂਦਾ ਹੈ ਕਿ ਸ਼ਿਵ ਭਾਵ ਮੌਤ ਭਾਵ ਦੀਬਾਣ ਕੀ ਹੈ। ਉਸ ਨੂੰ ਪਤਾ ਚੱਲ ਜਾਂਦਾ ਹੈ ਕਿ ਬ੍ਰਹਮਾ ਭਾਵ ਜਨਮ ਭਾਵ ਉਤਪਤੀ ਕੀ ਹੈ। ਇਸ ਤਰ੍ਹਾਂ ਸਿੱਖ ਨੂੰ ਸੁਣਨ ਨਾਲ ਜਨਮ ਅਤੇ ਮੌਤ ਬਾਰੇ ਪੂਰਾ ਗਿਆਨ ਹੋ ਜਾਂਦਾ ਹੈ। ਉਸ ਨੂੰ ਇਸ ਬ੍ਰਹਿਮੰਡ ਦੇ ਬਣਨ ਅਤੇ ਇਸ ਬ੍ਰਹਿਮੰਡ ਦੇ ਖਤਮ ਹੋ ਜਾਣ ਬਾਰੇ ਪੂਰਨ ਸੋਝੀ ਹੋ ਜਾਂਦੀ ਹੈ। ਸੁਣਿਆ ਮੁਖ ਸਲਾਹਨ ਮੰਦ, ਸੁਣਨ ਦੇ ਨਾਲ ਉਸ ਦੇ ਮੁਖ ਤੋਂ ਚੰਗੇ ਚੰਗੇ ਸ਼ਬਦ ਨਿਕਲਦੇ ਹਨ। ਸੁਣਿਆ ਜੋਗ ਜੁਗਤ ਤਨ ਭੇਦ, ਸੁਣਿਆ ਸਾਸਤ ਸਿਮਰਤ ਵੇਦ। ਸੁਣਨ ਦੇ ਨਾਲ ਉਸ ਨੂੰ ਸਰੀਰ ਦੇ ਅੰਦਰਲੇ ਭੇਦਾਂ ਭਾਵ ਡਾਕਟਰੀ ਦੀ ਸਮਝ ਆ ਜਾਂਦੀ ਹੈ। ਉਸ ਨੂੰ ਪਤਾ ਚੱਲ ਜਾਂਦਾ ਹੈ ਕਿ ਜੋਗੀ ਜਾਂ ਡੇਰੇਦਾਰ ਆਪਣੇ ਚੇਲੇ ਨੂੰ ਕਿਹੜਾ ਨੁਕਤਾ ਕਿਵੇਂ ਵਰਤਣ ਲਈ ਦਿੰਦਾ ਹੈ ਅਤੇ ਇਸ ਦੇ ਕੀ ਨਤੀਜੇ ਨਿਕਲਦੇ ਹਨ। ਸੁਣਨ ਦੇ ਨਾਲ ਉਸ ਨੂੰ ਸੰਸਾਰ ਦੀਆਂ ਸਾਇੰਸ ਅਤੇ ਗਿਆਨ ਦੀਆਂ ਕਿਤਾਬਾਂ ਬਾਰੇ ਸਮਝ ਆ ਜਾਂਦੀ ਹੈ। ਭਾਵ ਉਸ ਨੂੰ ਇਹ ਸਮਝ ਆ ਜਾਂਦੀ ਹੈ ਕਿ ਇਹਨਾਂ ਸਾਇੰਸ ਅਤੇ ਗਿਆਨ ਦੀਆਂ ਕਿਤਾਬਾਂ ਵਿੱਚ ਕੀ ਲਿਖਿਆ ਹੋਇਆ ਹੈ ਅਤੇ ਇਹਨਾਂ ਦੇ ਅਸਲ ਵਿੱਚ ਅਰਥ ਕੀ ਹਨ। ਸੁਣਨ ਦੇ ਨਾਲ ਸਿੱਖ ਅੰਦਰ ਇੰਨਾ ਗਿਆਨ ਪੈਦਾ ਹੋ ਜਾਂਦਾ ਹੈ ਕਿ ਉਹ ਆਨੰਦ ਵਿੱਚ ਆ ਜਾਂਦਾ ਹੈ ਅਤੇ ਉਸ ਦੇ ਦੁੱਖਾਂ ਅਤੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਸੁਣਨ ਨਾਲ ਸਿੱਖ ਨੂੰ ਸੱਚ, ਸਬਰ ਅਤੇ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ। ਫਿਰ ਉਹ 68 ਤੀਰਥਾਂ ਦੇ ਚੱਕਰ ਵਿੱਚ ਨਹੀਂ ਪੈਂਦਾ। ਭਾਵ ਉਸ ਨੂੰ ਸੁਣਨ ਦੇ ਨਾਲ ਇੰਨਾ ਗਿਆਨ ਮਿਲ ਜਾਂਦਾ ਹੈ ਜਿੰਨਾ ਉਸ ਨੂੰ 68 ਤੀਰਥਾਂ ਤੇ ਜਾ ਕੇ ਉੱਥੇ ਬੈਠੇ ਅਧਿਆਤਮਕ ਅਤੇ ਗਿਆਨਵਾਨ ਲੋਕਾਂ ਨਾਲ ਵਿਚਾਰ ਕਰਕੇ ਪ੍ਰਾਪਤ ਹੋਣਾ ਸੀ। ਸੁਣਿਆ ਪੜ ਪੜ ਪਾਵੈ ਮਾਣ, ਸੁਣਿਆ ਲਾਗੇ ਸਹਿਜ ਧਿਆਨ। ਫਿਰ ਉਹ ਪੜ੍ਹ ਪੜ੍ਹ ਕੇ ਮਾਣ ਪਾਉਂਦਾ ਹੈ ਅਤੇ ਉਹ ਸਹਿਜੇ ਹੀ ਡੂੰਘੇ ਧਿਆਨ ਅੰਦਰ, ਸੁੰਨ ਅਵਸਥਾ ਅੰਦਰ, ਅਫੁਰ ਅਵਸਥਾ ਅੰਦਰ ਚਲਾ ਜਾਂਦਾ ਹੈ। ਉਸ ਦੇ ਅੰਦਰ ਚੱਲ ਰਹੇ ਸੰਸਾਰੀ ਫੁਰਨੇ ਦਾ ਅੰਤ ਹੋ ਜਾਂਦਾ ਹੈ ਤੇ ਉਹ ਅਕਾਲ ਪੁਰਖ ਦੇ ਨਾਮ ਭਾਵ ਅਕਾਲ ਪੁਰਖ ਦੀ ਹੋਂਦ ਵਿੱਚ ਸਮਾ ਜਾਂਦਾ ਹੈ। ਸੁਣਨ ਦੇ ਨਾਲ ਉਸ ਦੇ ਅੰਦਰ ਇੰਨਾ ਗਿਆਨ ਉਤਪੰਨ ਹੁੰਦਾ ਹੈ ਕਿ ਉਹ ਵਿਗਾਸ ਵਿੱਚ ਆ ਜਾਂਦਾ ਹੈ ਅਤੇ ਉਸ ਦੇ ਦੁੱਖਾਂ ਅਤੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਸੁਣਿਆ ਸਰਾ ਗੁਣਾ ਕੇ ਗਾਹਾ, ਸੁਣਿਆ ਸ਼ੇਖ ਪੀਰ ਪਾਤਸ਼ਾਹ। ਸੁਣਨ ਦੇ ਨਾਲ ਸਿੱਖ ਸਾਰੇ ਗੁਣਾਂ ਦਾ ਮਾਲਕ ਬਣ ਜਾਂਦਾ ਹੈ। ਉਹ ਸ਼ੇਖਾਂ, ਪੀਰਾਂ ਅਤੇ ਪਾਤਸ਼ਾਹਾਂ ਦੇ ਬਰਾਬਰ ਹੋ ਜਾਂਦਾ ਹੈ। ਇਵੇਂ ਹੈ ਜਿਵੇਂ ਕਿਸੇ ਅੰਧੇ ਨੂੰ ਰਾਹ ਮਿਲ ਗਿਆ ਹੋਵੇ। ਇਹ ਇਵੇਂ ਹੈ ਜਿਵੇਂ ਕਿਸੇ ਦੇ ਹੱਥ ਕੋਈ ਡੂੰਘੀ, ਅਗੋਚਰ, ਕੀਮਤੀ ਵਸਤ ਆ ਗਈ ਹੋਵੇ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਹੇ ਨਾਨਕ, ਸੁਣਨ ਵਾਲਾ ਸਿੱਖ ਭਗਤ ਸਦਾ ਖੜਾਓ ਵਿੱਚ ਰਹਿੰਦਾ ਹੈ, ਕਿਉਂਕਿ ਉਸ ਦੇ ਦੁੱਖਾਂ ਅਤੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਪਰ ਸਵਾਲ ਇਹ ਹੈ ਕਿ ਮੈਂ ਤਾਂ ਰੋਜ਼ ਸੁਣਦਾ ਹਾਂ, ਮੈਨੂੰ ਇਸ ਸੰਸਾਰ ਤੇ ਬਹੁਤ ਜ਼ਿਆਦਾ ਸੁਣਾਇਆ ਜਾ ਰਿਹਾ ਹੈ। ਇਸ ਸੰਸਾਰ ਤੇ ਸੁਣਾਉਣ ਵਾਲਾ ਸ਼ੋਰ ਇੰਨਾ ਜ਼ਿਆਦਾ ਹੈ ਕਿ ਵੱਜਦੇ ਹੋਏ ਸਪੀਕਰ ਮੈਨੂੰ ਨਿਰੰਤਰ ਸੁਣਾ ਰਹੇ ਹਨ, ਲੱਗੇ ਹੋਏ ਬੋਰਡ ਮੈਨੂੰ ਆਮੰਤਰਿਤ ਕਰ ਰਹੇ ਹਨ ਕਿ ਇੱਥੇ ਸੁਣਾਇਆ ਜਾ ਰਿਹਾ, ਇੱਥੇ ਸੁਣਾਇਆ ਜਾ ਰਿਹਾ, ਸੋਸ਼ਲ ਮੀਡੀਆ ਤੇ ਸੁਣਾਇਆ ਜਾ ਰਿਹਾ, ਲੋਕ ਸੁਣਾ ਰਹੇ ਹਨ। ਪਰ ਮੈਂ ਨਾ ਤਾਂ ਸਿੱਧਾਂ ਅਤੇ ਪੀਰਾਂ ਦੇ ਬਰਾਬਰ ਹੋਇਆ ਹਾਂ, ਮੈਂ ਸੁਰਾਂ ਤੇ ਨਾਥਾਂ ਦੇ ਬਰਾਬਰ ਹੋਇਆ ਹਾਂ। ਨਾ ਮੈਨੂੰ ਧਰਤ, ਧਵਲ, ਆਕਾਸ਼ ਦੀ ਸੋਝੀ ਆਈ ਹੈ, ਨਾ ਮੈਨੂੰ ਦੀਪਾਂ, ਲੋਆਂ ਔਰ ਪਤਾਲ ਬਾਰੇ ਪਤਾ ਲੱਗਾ ਹੈ ਤੇ ਨਾ ਹੀ ਮੈਂ ਸਮੇਂ ਦੇ ਪ੍ਰਭਾਵ ਤੋਂ ਮੁਕਤ ਹੋਇਆ ਹਾਂ। ਪਰ ਕਿਉਂ? ਨਾ ਮੈਂ ਸ਼ਿਵ, ਬ੍ਰਹਮਾ ਔਰ ਇੰਦਰ ਦੇ ਬਰਾਬਰ ਹੋਇਆ ਹਾਂ, ਨਾ ਮੇਰੇ ਬੋਲ ਸੋਹਣੇ ਹੋਏ ਹਨ, ਨਾ ਮੈਨੂੰ ਜੋਗ ਜੁਗਤੀ ਅਤੇ ਤਨ ਦੇ ਭੇਦਾਂ ਦੀ ਸਮਝ ਆਈ ਹੈ ਤੇ ਨਾ ਮੈਨੂੰ ਇਸ ਸੰਸਾਰ ਦੀਆਂ ਸਾਇੰਸ ਅਤੇ ਹੋਰ ਧਾਰਮਿਕ ਕਿਤਾਬਾਂ ਵਿੱਚ ਕੀ ਲਿਖਿਆ ਹੋਇਆ ਹੈ ਉਸ ਦੇ ਅਰਥਾਂ ਦਾ ਪਤਾ ਲੱਗਾ ਹੈ। ਨਾ ਹੀ ਮੇਰੇ ਅੰਦਰ ਸੱਚ, ਸੰਤੋਖ ਅਤੇ ਗਿਆਨ ਦੀ ਪ੍ਰਾਪਤੀ ਹੋਈ ਹੈ ਤੇ ਨਾ ਹੀ ਮੇਰੀ ਅਕਲ ਦਾ ਲੈਵਲ ਇੰਨਾ ਉੱਚਾ ਹੋਇਆ ਹੈ ਜਿੰਨਾ ਮੈਂ 68 ਤੀਰਥਾਂ ਤੇ ਜਾ ਕੇ ਉੱਥੇ ਬੈਠੇ ਲੋਕਾਂ ਨਾਲ ਵਿਚਾਰ ਕਰਕੇ ਜਿਸ ਲੈਵਲ ਤੇ ਪਹੁੰਚਣਾ ਸੀ, ਨਾ ਮੈਂ ਉਸ ਲੈਵਲ ਤੇ ਪਹੁੰਚਿਆ ਹਾਂ। ਨਾ ਮੈਨੂੰ ਪੜ੍ਹ ਪੜ੍ਹ ਕੇ ਕੋਈ ਮਾਣ ਮਿਲਦਾ ਹੈ ਤੇ ਨਾ ਹੀ ਮੈਂ ਸਹਿਜ ਧਿਆਨ ਵਿੱਚ, ਅਫੁਰ ਅਵਸਥਾ ਵਿੱਚ ਜਾਂ ਕਿਸੇ ਡੂੰਘੀ ਆਤਮਿਕ ਅਵਸਥਾ ਤੱਕ ਪਹੁੰਚਿਆ ਹਾਂ ਤੇ ਨਾ ਹੀ ਮੇਰੇ ਹੱਥ ਕੋਈ ਡੂੰਘੀ ਵਸਤੂ ਆਈ ਹੈ। ਨਾ ਤਾਂ ਅਸੀਂ ਵਿਗਾਸ ਅਤੇ ਖੇੜੇ ਅੰਦਰ ਰਹਿੰਦੇ ਹਾਂ ਅਤੇ ਨਾ ਹੀ ਸਾਡੇ ਦੁੱਖਾਂ ਅਤੇ ਪਾਪਾਂ ਦਾ ਨਾਸ਼ ਹੋਇਆ ਹੈ। ਪਰ ਕਿਉਂ? ਤਾਂ ਇਸ ਦਾ ਸਿੱਧਾ ਜਿਹਾ ਜਵਾਬ ਹੈ ਕਿ ਅਸੀਂ ਸੁਣਿਆ ਨਹੀਂ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ ਹਨ ਕਿ ਅਕਾਲ ਪੁਰਖ ਹੀ ਇੱਕ ਓੰਕਾਰ ਹੈ, ਭਾਵ ਇਸ ਸੰਸਾਰ ਦੇ ਅੰਦਰ ਕੋਈ ਦੂਸਰੀ ਹੋਂਦ ਜਾਂ ਦੂਸਰੀ ਹਸਤੀ ਨਹੀਂ ਹੈ। ਇਸ ਸੰਸਾਰ ਦੇ ਅੰਦਰ ਕੇਵਲ ਇੱਕ ਹੀ ਪਰਮ ਸ਼ਕਤੀ ਅਕਾਲ ਪੁਰਖ ਹੈ, ਜਿਸ ਨੇ ਇਸ ਪੂਰੇ ਬ੍ਰਹਿਮੰਡ ਨੂੰ ਪੈਦਾ ਕੀਤਾ ਹੈ ਅਤੇ ਇਸ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਔਰ ਅਸੀਂ ਸਾਰੇ ਉਸ ਇੱਕ ਓੰਕਾਰ ਅਕਾਲ ਪੁਰਖ ਦੇ ਬੱਚੇ ਜਾਂ ਔਲਾਦ ਹੋਣ ਕਰਕੇ ਜਾਂ ਉਸ ਦੀ ਪੈਦਾਇਸ਼ ਹੋਣ ਕਰਕੇ ਸਾਰੇ ਇੱਕ ਹਾਂ ਅਤੇ ਸਾਡੇ ਵਿੱਚ ਕੋਈ ਦੂਸਰਾ ਨਹੀਂ ਹੈ। ਪਰ ਅਸੀਂ ਗੁਰੂ ਤੋਂ ਇਹ ਸੁਣਿਆ ਨਹੀਂ ਹੈ। ਅਕਾਲ ਪੁਰਖ ਦੇ ਹੁਕਮ ਦੇ ਅਧੀਨ ਸਾਡੇ ਅੰਦਰ ਹਉਮੈ ਪੈਦਾ ਹੋਈ ਹੈ ਔਰ ਹਉਮੈ ਦੇ ਅਧੀਨ ਸਾਨੂੰ ਦੂਸਰੇ ਲੋਕ, ਦੂਸਰੇ ਦੇਸ਼, ਦੂਸਰੀ ਕੌਮ, ਦੂਸਰੀ ਜ਼ਾਤ, ਦੂਸਰੇ ਮਜ਼ਹਬ, ਦੂਸਰੇ ਸੰਸਥਾਵਾਂ, ਦੂਸਰੇ ਵਿਚਾਰ ਨਜ਼ਰ ਆਉਂਦੇ ਹੈ ਅਤੇ ਸਾਨੂੰ ਬੜਾ ਪਰਪੱਕ ਤੌਰ ਤੇ ਜਾਪਦਾ ਹੈ ਕਿ ਸਾਨੂੰ ਯਕੀਨ ਹੈ ਕਿ ਅਸੀਂ ਦੂਸਰਿਆਂ ਲੋਕਾਂ ਨਾਲੋਂ, ਦੂਸਰੇ ਧਰਮਾਂ ਨਾਲੋਂ, ਦੂਸਰੇ ਵਿਚਾਰਾਂ ਨਾਲੋਂ ਬਹੁਤ ਬਿਹਤਰ ਹਾਂ ਅਤੇ ਅਸੀਂ ਆਪਣੇ ਆਪ ਨੂੰ ਸਰਮੌਰ ਪੈਦਾ ਕਰਨ ਲਈ ਉਹਨਾਂ ਨਾਲ ਉਲਝੇ ਰਹਿੰਦੇ ਹਾਂ। ਸਾਨੂੰ ਲੱਗਦਾ ਹੈ ਕਿ ਇਹ ਦੂਸਰੇ ਲੋਕ, ਦੂਸਰੇ ਵਿਚਾਰ ਸਾਡੇ ਸ਼ਰੀਕ ਹਨ ਅਤੇ ਸਾਡੇ ਅੰਦਰ ਉਹਨਾਂ ਪ੍ਰਤੀ ਨਿੰਦਿਆ, ਈਰਖਾ, ਸਾੜਾ, ਚੁਗਲੀ ਆਦਿ ਬਹੁਤ ਸਾਰੀਆਂ ਬੁਰਾਈਆਂ ਪੈਦਾ ਹੋ ਜਾਂਦੀਆਂ ਹਨ ਅਤੇ ਅਸੀਂ ਇਸ ਸੰਸਾਰ ਦੇ ਅੰਦਰ ਉਹਨਾਂ ਦੂਸਰੇ ਲੋਕਾਂ ਨਾਲ ਇਹਨਾਂ ਨਫ਼ਰਤਾਂ ਨਾਲ ਉਲਝ ਕੇ ਰਹਿ ਜਾਂਦੇ ਹਾਂ, ਕਿਉਂਕਿ ਅਸੀਂ ਸੁਣਿਆ ਨਹੀਂ ਹੈ ਕਿ ਅਕਾਲ ਪੁਰਖ ਨੇ ਪੂਰੇ ਬ੍ਰਹਿਮੰਡ ਨੂੰ ਸਾਜਿਆ ਹੈ ਔਰ ਇਸ ਦੇ ਅੰਦਰ ਪੈਦਾ ਹੋਏ ਸਾਰੇ ਜੀਵ ਇੱਕ ਹੀ ਹਨ। ਅਸੀਂ ਸਤਿਗੁਰੂ ਤੋਂ ਇੱਕ ਓੰਕਾਰ ਬਾਰੇ ਨਹੀਂ ਸੁਣਿਆ, ਇਸ ਕਰਕੇ ਸਾਨੂੰ ਇਹਨਾਂ ਲੋਕਾਂ ਵਿੱਚ ਆਪਣੇ ਅਤੇ ਬੇਗਾਨੇ, ਸੱਜਣ ਅਤੇ ਦੁਸ਼ਮਣ, ਹਮਾਇਤੀ ਅਤੇ ਵਿਰੋਧੀ ਨਜ਼ਰ ਆਉਂਦੇ ਹਨ ਅਤੇ ਅਸੀਂ ਇਹਨਾਂ ਆਪਣੇ ਅਤੇ ਬੇਗਾਨਿਆਂ ਦੇ ਸੰਕਲਪ ਵਿੱਚ ਉਲਝ ਕੇ ਰਹਿ ਜਾਂਦੇ ਹਾਂ, ਕਿਉਂਕਿ ਅਸੀਂ ਸਤਿਗੁਰੂ ਤੋਂ ਨਹੀਂ ਸੁਣਿਆ ਕਿ ਇੱਕ ਓੰਕਾਰ ਨੇ ਪੂਰੀ ਸ੍ਰਿਸ਼ਟੀ ਨੂੰ ਇੱਕ ਹੀ ਬਣਾਇਆ ਹੈ ਔਰ ਇਸ ਅਨੇਕਤਾ ਦੇ ਵਿੱਚ ਅਸੀਂ ਉਸ ਇੱਕ ਅਕਾਲ ਪੁਰਖ ਨੂੰ ਵੇਖਣਾ ਸੀ, ਪਰ ਅਸੀਂ ਉਹਨਾਂ ਅਨੇਕਾਂ ਵਿੱਚ ਇੱਕ ਅਕਾਲ ਪੁਰਖ ਵੇਖਣ ਦੀ ਬਜਾਏ ਇਸ ਇੱਕ ਬ੍ਰਹਿਮੰਡ ਦੇ ਅੰਦਰ ਅਨੇਕਾਂ ਲੋਕਾਂ ਨੂੰ ਵੇਖਦੇ ਹਾਂ ਅਤੇ ਇਸ ਤਰ੍ਹਾਂ ਅਸੀਂ ਉਲਝ ਕੇ ਰਹਿ ਜਾਂਦੇ ਹਾਂ, ਕਿਉਂਕਿ ਅਸੀਂ ਸਤਿਗੁਰੂ ਤੋਂ ਇੱਕ ਓੰਕਾਰ ਬਾਰੇ ਸੁਣਿਆ ਨਹੀਂ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਅਸੀਂ ਸੁਣਿਆ ਨਹੀਂ ਹੈ ਕਿ ਅਕਾਲ ਪੁਰਖ ਸਤਿਨਾਮ ਹੈ, ਭਾਵ ਅਕਾਲ ਪੁਰਖ ਦੀ ਹੋਂਦ, ਅਕਾਲ ਪੁਰਖ ਦਾ ਨਾਮ, ਅਕਾਲ ਪੁਰਖ ਦਾ ਵਜੂਦ, ਅਕਾਲ ਪੁਰਖ ਦੀ ਐਗਜ਼ਿਸਟੈਂਸ ਸਦਾ ਰਹਿਣ ਵਾਲੇ ਹਨ। ਅਸੀਂ ਉਸ ਅਕਾਲ ਪੁਰਖ ਦੀ ਹੋਂਦ, ਭਾਵ ਅਕਾਲ ਪੁਰਖ ਦੇ ਨਾਮ ਦੇ ਬਰਾਬਰ ਆਪਣੀ ਹੋਂਦ ਜਾਂ ਆਪਣੀ ਹਉਮੈ ਨੂੰ ਪੈਦਾ ਕਰ ਲਿਆ ਹੈ ਤੇ ਸਾਨੂੰ ਲੱਗਦਾ ਹੈ ਕਿ ਸਾਡੇ ਦੁਆਰਾ ਬਣਾਈਆਂ ਗਈਆਂ ਵਸਤਾਂ, ਇਮਾਰਤਾਂ, ਸਾਜੋ ਸਮਾਨ ਤੇ ਹੋਰ ਬਹੁਤ ਸਾਰੀਆਂ ਜਾਇਦਾਦਾਂ ਸਦੀਵ ਤੌਰ ਤੇ ਸਾਡੇ ਨਾਲ ਟਿਕੀਆਂ ਰਹਿਣਗੀਆਂ ਅਤੇ ਅਸੀਂ ਸੰਸਾਰ ਤੇ ਸਦੀਵ ਤੌਰ ਤੇ ਰਵਾਂਗੇ। ਅਸੀਂ ਇਸ ਗੱਲ ਨੂੰ ਭੁੱਲ ਗਏ ਹਾਂ ਕਿ ਕੇਵਲ ਅਕਾਲ ਪੁਰਖ ਹੀ ਸਤਿਨਾਮ ਹੈ ਅਤੇ ਉਸ ਤੋਂ ਇਲਾਵਾ ਹੋਰ ਸਭ ਬਣਾਈਆਂ ਗਈਆਂ ਹੋਂਦਾਂ ਜਾਂ ਚੀਜ਼ਾਂ ਬਣਦੀਆਂ ਅਤੇ ਖਤਮ ਹੋ ਜਾਂਦੀਆਂ ਹਨ। ਅਸੀਂ ਆਪਣੀ ਹਉਮੈ ਨੂੰ ਇੰਨਾ ਮਜ਼ਬੂਤ ਕਰ ਲਿਆ ਹੈ ਕਿ ਸਾਨੂੰ ਲੱਗਦਾ ਹੈ ਕਿ ਅਸੀਂ ਕੁਝ ਵਿਸ਼ੇਸ਼ ਪਾਠ ਕਰਕੇ, ਕੁਝ ਵਿਸ਼ੇਸ਼ ਪੂਜਾ ਕਰਕੇ, ਕੁਝ ਵਿਸ਼ੇਸ਼ ਕਿਸਮ ਦੀਆਂ ਅਨੁਸ਼ਠਾਨ ਕਰਕੇ, ਕੁਝ ਵਿਸ਼ੇਸ਼ ਕਰਮਕਾਂਡ ਕਰਕੇ ਜਾਂ ਕਿਸੇ ਡੇਰੇਦਾਰ ਕੋਲੋਂ ਕੋਈ ਵਿਸ਼ੇਸ਼ ਨੁਕਤਾ ਲੈ ਕੇ ਉਸ ਪਰਮਾਤਮਾ ਨੂੰ ਪਕੜ ਲਵਾਂਗੇ, ਉਸ ਪਰਮਾਤਮਾ ਨੂੰ ਪਾ ਲਵਾਂਗੇ। ਸਾਡੀ ਹਉਮੈ ਇੰਨੀ ਮਜ਼ਬੂਤ ਹੋ ਗਈ ਹੈ ਕਿ ਸਾਨੂੰ ਲੱਗਦਾ ਹੈ ਕਿ ਅਸੀਂ ਆਪ ਅਕਾਲ ਪੁਰਖ ਨੂੰ ਪ੍ਰਾਪਤ ਕਰ ਸਕਦੇ ਹਾਂ, ਪਰ ਅਸੀਂ ਭੁੱਲ ਗਏ ਹਾਂ ਕਿ ਸਾਡੀ ਹੋਂਦ ਖਤਮ ਹੋਣ ਵਾਲੀ ਹੈ, ਅਸੀਂ ਖਤਮ ਹੋ ਜਾਵਾਂਗੇ। ਕੇਵਲ ਅਕਾਲ ਪੁਰਖ ਦੀ ਹੋਂਦ, ਅਕਾਲ ਪੁਰਖ ਦਾ ਨਾਮ, ਅਕਾਲ ਪੁਰਖ ਦਾ ਵਜੂਦ ਹੀ ਸੱਤ ਹੈ ਔਰ ਕੇਵਲ ਅਕਾਲ ਪੁਰਖ ਸਤਿਨਾਮ ਹੀ ਇਸ ਬ੍ਰਹਿਮੰਡ ਤੇ ਸਦਾ ਮੌਜੂਦ ਰਹੇਗਾ। ਅਕਾਲ ਪੁਰਖ ਦੇ ਹੁਕਮ ਦੇ ਅਧੀਨ ਮੇਰੇ ਅੰਦਰ ਹਉਮੈ ਨੇ ਜਨਮ ਲਿਆ ਹੈ ਔਰ ਹਉਮੈ ਦੇ ਅਧੀਨ ਮੈਨੂੰ ਦੂਸਰੇ ਲੋਕ, ਦੂਸਰੇ ਧਰਮ, ਦੂਸਰੀ ਜ਼ਾਤ, ਦੂਸਰੀ ਮਜ਼ਹਬ, ਦੂਸਰੇ ਦੇਸ਼, ਦੂਸਰੀਆਂ ਸੰਸਥਾਵਾਂ ਅਤੇ ਦੂਸਰੇ ਵਿਚਾਰ ਨਜ਼ਰ ਆਉਂਦੇ ਹਨ ਔਰ ਮੈਨੂੰ ਯਕੀਨ ਹੈ ਕਿ ਮੈਂ ਵਿਚਾਰਕ ਤੌਰ ਤੇ ਇਹਨਾਂ ਦੂਸਰੇ ਲੋਕਾਂ ਤੋਂ ਵਧੇਰੇ ਸਹੀ ਅਤੇ ਵਧੇਰੇ ਪਰਪੱਕ ਹਾਂ ਅਤੇ ਮੈਂ ਇਹਨਾਂ ਲੋਕਾਂ ਨਾਲ ਵਿਚਾਰਕ ਤੌਰ ਤੇ ਉਲਝਿਆ ਰਹਿੰਦਾ ਹਾਂ। ਮੈਨੂੰ ਲੱਗਦਾ ਹੈ ਕਿ ਇਹ ਦੂਸਰੇ ਲੋਕ ਮੇਰੇ ਸ਼ਰੀਕ ਹਨ, ਮੇਰੇ ਦੁਸ਼ਮਣ ਹਨ ਅਤੇ ਮੇਰਾ ਨੁਕਸਾਨ ਕਰ ਰਹੇ ਹਨ ਜਾਂ ਬਿਹਤਰ ਢੰਗ ਨਾਲ ਜ਼ਿੰਦਗੀ ਨਹੀਂ ਜੀ ਰਹੇ। ਮੈਂ ਇਹਨਾਂ ਨੂੰ ਬਿਹਤਰ ਢੰਗ ਨਾਲ ਜਿਉਣਾ ਸਿਖਾ ਸਕਦਾ ਹਾਂ। ਇਸ ਕਰਕੇ ਇਹਨਾਂ ਲੋਕਾਂ ਪ੍ਰਤੀ ਮੇਰੇ ਅੰਦਰ ਨਫ਼ਰਤ, ਸਾੜਾ, ਈਰਖਾ, ਚੁਗਲੀ ਅਤੇ ਦਵੈਸ਼ ਦੀ ਭਾਵਨਾ ਜਨਮ ਲੈ ਲੈਂਦੀ ਹੈ।
ਅਸੀਂ ਸਤਿਗੁਰੂ ਤੋਂ ਇੱਕ ਓੰਕਾਰ ਬਾਰੇ ਨਹੀਂ ਸੁਣਿਆ, ਇਸ ਕਰਕੇ ਸਾਨੂੰ ਇਹਨਾਂ ਲੋਕਾਂ ਵਿੱਚ ਆਪਣੇ ਅਤੇ ਬੇਗਾਨੇ, ਸੱਜਣ ਅਤੇ ਦੁਸ਼ਮਣ, ਹਮਾਇਤੀ ਅਤੇ ਵਿਰੋਧੀ ਨਜ਼ਰ ਆਉਂਦੇ ਹਨ ਅਤੇ ਅਸੀਂ ਇਹਨਾਂ ਆਪਣੇ ਅਤੇ ਬੇਗਾਨਿਆਂ ਦੇ ਸੰਕਲਪ ਵਿੱਚ ਉਲਝ ਕੇ ਰਹਿ ਜਾਂਦੇ ਹਾਂ, ਕਿਉਂਕਿ ਅਸੀਂ ਸਤਿਗੁਰੂ ਤੋਂ ਨਹੀਂ ਸੁਣਿਆ ਕਿ ਇੱਕ ਓੰਕਾਰ ਨੇ ਪੂਰੀ ਸ੍ਰਿਸ਼ਟੀ ਨੂੰ ਇੱਕ ਹੀ ਬਣਾਇਆ ਹੈ ਔਰ ਇਸ ਅਨੇਕਤਾ ਦੇ ਵਿੱਚ ਅਸੀਂ ਉਸ ਇੱਕ ਅਕਾਲ ਪੁਰਖ ਨੂੰ ਵੇਖਣਾ ਸੀ, ਪਰ ਅਸੀਂ ਉਹਨਾਂ ਅਨੇਕਾਂ ਵਿੱਚ ਇੱਕ ਅਕਾਲ ਪੁਰਖ ਵੇਖਣ ਦੀ ਬਜਾਏ ਇਸ ਇੱਕ ਬ੍ਰਹਿਮੰਡ ਦੇ ਅੰਦਰ ਅਨੇਕਾਂ ਲੋਕਾਂ ਨੂੰ ਵੇਖਦੇ ਹਾਂ ਅਤੇ ਇਸ ਤਰ੍ਹਾਂ ਅਸੀਂ ਉਲਝ ਕੇ ਰਹਿ ਜਾਂਦੇ ਹਾਂ, ਕਿਉਂਕਿ ਅਸੀਂ ਸਤਿਗੁਰੂ ਤੋਂ ਇੱਕ ਓੰਕਾਰ ਬਾਰੇ ਸੁਣਿਆ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਸੁਣਾਇਆ ਹੈ ਕਿ ਕਰਤਾ ਕੇਵਲ ਇੱਕ ਅਕਾਲ ਪੁਰਖ ਹੈ। ਉਸ ਨੇ ਇਸ ਪੂਰੇ ਬ੍ਰਹਿਮੰਡ ਨੂੰ ਬਣਾਇਆ ਹੈ ਅਤੇ ਉਹ ਬਿਨਾਂ ਕਿਸੇ ਭੇਦ ਭਾਵ, ਵਿਤਕਰੇ, ਡਰ ਜਾਂ ਲਾਲਚ ਤੋਂ ਆਪਣੀ ਪੈਦਾ ਕੀਤੀ ਪੂਰੀ ਕਾਇਨਾਤ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਅਤੇ ਇਸ ਤੋਂ ਇਲਾਵਾ ਕੋਈ ਵੀ ਹੋਰ ਹੋਂਦ ਜਾਂ ਹਸਤੀ ਨਹੀਂ ਹੈ ਜੋ ਕਿਸੇ ਇਨਸਾਨ ਨੂੰ ਕੋਈ ਚੀਜ਼ ਦੇ ਸਕੇ ਜਾਂ ਉਸ ਤੋਂ ਕੋਈ ਚੀਜ਼ ਖੋਹ ਸਕੇ। ਪਰ ਅਸੀਂ ਸੁਣਿਆ ਨਹੀਂ ਹੈ। ਅਸੀਂ ਅਕਾਲ ਪੁਰਖ ਦੇ ਬਰਾਬਰ ਹਜ਼ਾਰਾਂ ਹੋਰ ਕਰਤੇ ਬਣਾ ਲਏ ਹਨ, ਜਿਨ੍ਹਾਂ ਨੂੰ ਅਸੀਂ ਮੁੱਖ ਤੌਰ ਤੇ ਦੋ ਵਰਗਾਂ ਵਿੱਚ ਵੰਡ ਸਕਦੇ ਹਾਂ। ਪਹਿਲੀ ਕਿਸਮ ਦੇ ਕਰਤੇ ਉਹ ਹਨ ਜੋ ਸਾਡੇ ਮਨ ਦੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰਦੇ ਹਨ। ਇਸ ਸੰਸਾਰ ਤੋਂ ਅਕਾਲ ਪੁਰਖ ਦਾ ਨਾਮ ਧਿਆ ਕੇ ਉਸ ਵਿੱਚ ਲੀਨ ਹੋ ਚੁੱਕੇ, ਉਸ ਵਿੱਚ ਅਭੇਦ ਹੋ ਚੁੱਕੇ, ਇਸ ਸੰਸਾਰ ਤੋਂ ਮੁਕਤ ਹੋ ਚੁੱਕੇ ਮਹਾਂਪੁਰਸ਼ਾਂ ਦੀਆਂ ਇਸ ਸੰਸਾਰ ਵਿੱਚ ਰਹਿੰਦੀਆਂ ਨਿਸ਼ਾਨੀਆਂ ਦੇ ਰੂਪ ਵਿੱਚ ਹਨ ਔਰ ਪੁਜਾਰੀ ਉਹਨਾਂ ਉੱਪਰ ਪੂਰੀ ਤਰ੍ਹਾਂ ਕਾਬਜ ਹੈ। ਉਹਨਾਂ ਨਿਸ਼ਾਨੀਆਂ ਉੱਪਰ ਕਾਬਜ ਪੁਜਾਰੀ ਨੇ ਇਹ ਭਰਮ ਫੈਲਾ ਰੱਖਿਆ ਹੈ ਕਿ ਇਹਨਾਂ ਵਸਤੂਆਂ, ਥਾਵਾਂ ਜਾਂ ਵਿਸ਼ੇਸ਼ ਵਿਅਕਤੀਆਂ ਕੋਲ ਵਿਸ਼ੇਸ਼ ਅਧਿਕਾਰ ਹਨ ਜੋ ਅਕਾਲ ਪੁਰਖ ਦੇ ਅਭੇਦ ਪ੍ਰਬੰਧ ਨੂੰ ਭੇਦ ਕੇ ਉਸ ਦੇ ਪ੍ਰਬੰਧ ਵਿੱਚ ਘੁਸਪੈਠ ਕਰਕੇ ਤੁਹਾਡੀਆਂ ਵਿਸ਼ੇਸ਼ ਮਨ ਦੀਆਂ ਲੋੜਾਂ ਦੀ ਪੂਰਤੀ ਕਰਵਾ ਸਕਦੇ ਹਨ, ਬੇਸ਼ੱਕ ਇਹ ਜਾਣੇ ਬਿਨਾਂ ਕਿ ਤੁਹਾਡੀਆਂ ਮਨੋਕਾਮਨਾਵਾਂ ਜਾਂ ਤੁਹਾਡੀਆਂ ਭਾਵਨਾਵਾਂ ਸਹੀ ਹਨ, ਇਸ ਸੰਸਾਰ ਦੇ ਪੱਖ ਵਿੱਚ ਹਨ ਜਾਂ ਨਹੀਂ ਹਨ। ਤੁਹਾਨੂੰ ਇੱਕ ਛੋਟੀ ਜਿਹੀ ਕਿਸਮ ਦੀ ਭੇਟਾ ਦੇ ਰੂਪ ਵਿੱਚ ਕੁਝ ਰਕਮ ਦੇ ਕੇ ਤੁਹਾਡੀਆਂ ਪ੍ਰਾਪਤੀਆਂ ਹੋ ਸਕਦੀਆਂ ਹਨ। ਪੁਜਾਰੀ ਦੀ ਮਨੋਬਿਰਤੀ ਅਤੇ ਵਿਸ਼ਵਾਸ ਤੋਂ ਇਹ ਲੱਗਦਾ ਹੈ ਕਿ ਅਕਾਲ ਪੁਰਖ ਦਾ ਪ੍ਰਬੰਧ ਬਹੁਤ ਹੀ ਕਰਪਟ ਅਤੇ ਬਹੁਤ ਹੀ ਭ੍ਰਿਸ਼ਟ ਹੈ ਅਤੇ ਪੁਜਾਰੀ ਬੜੇ ਜ਼ੋਰਦਾਰ ਤਰੀਕੇ ਨਾਲ ਇਸ ਗੱਲ ਦਾ ਪ੍ਰਚਾਰ ਕਰਦਾ ਹੈ ਕਿ ਇਸ ਸਥਾਨ ਤੇ ਆਉਣ ਵਾਲੇ ਲੋਕ ਝੋਲੀਆਂ ਭਰ ਕੇ ਜਾਂਦੇ ਹਨ। ਕੋਈ ਵੀ ਵਿਅਕਤੀ ਆਪਣੇ ਕਰਮਾਂ ਦੀ ਪਰਵਾਹ ਕੀਤੇ ਬਿਨਾਂ ਉਸ ਸਥਾਨ ਤੇ ਜਾ ਕੇ ਆਪਣੇ ਮਨ ਦੀਆਂ ਇੱਛਾਵਾਂ ਦੀ ਪੂਰਤੀ ਲਈ ਅਰਜ਼ ਕਰ ਸਕਦਾ ਹੈ, ਬੇਨਤੀ ਕਰ ਸਕਦਾ ਹੈ ਜਾਂ ਅਰਦਾਸ ਕਰ ਸਕਦਾ ਹੈ ਅਤੇ ਪੁਜਾਰੀ ਇਸ ਲਈ 10 ਜਾਂ 20 ਰੁਪਏ ਦੇ ਵਿੱਚ ਤੁਹਾਡੀ ਬੇਨਤੀ ਜਾਂ ਅਰਜ਼ ਨੂੰ ਉਸ ਵਿਸ਼ੇਸ਼ ਥਾਂ ਤੇ ਕਰ ਦਿੰਦਾ ਹੈ।
ਪੁਜਾਰੀ ਇਹਨਾਂ ਲੋਕਾਂ ਦੁਆਰਾ ਦਿੱਤੇ ਗਏ ਪੈਸੇ ਦੀ ਦੁਰਵਰਤੋਂ ਕਰਕੇ ਆਪ ਅਯਾਸ਼ੀ ਭਰਿਆ ਜੀਵਨ ਬਤੀਤ ਕਰਦਾ ਹੈ ਅਤੇ ਉਸਨੇ ਇਸ ਪ੍ਰਬੰਧ ਨੂੰ ਚਲਾਉਣ ਲਈ ਆਪ ਤਨਖਾਹ ਤੇ ਲੋਕ ਰੱਖੇ ਹੋਏ ਹਨ। ਪਰ ਅਸੀਂ ਗੁਰੂ ਤੋਂ ਸੁਣਿਆ ਨਹੀਂ, ਇਸ ਕਰਕੇ ਸਾਨੂੰ ਇਹ ਸਾਰਾ ਕੁਝ ਇਹਨਾਂ ਸਥਾਨਾਂ ਤੇ ਨਜ਼ਰ ਨਹੀਂ ਆਉਂਦਾ ਹੈ, ਕਿਉਂਕਿ ਇੱਥੇ ਜਾਣ ਵਾਲੇ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਸੁਣਿਆ ਨਹੀਂ ਹੈ ਕਿ ਕਰਤਾ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਹੈ ਤੇ ਉਹ ਜੀਵਾਂ ਨੂੰ ਉਹਨਾਂ ਦੇ ਕਰਮਾਂ ਦੇ ਆਧਾਰ ਤੇ ਰਿਜ਼ਕ ਦੇ ਰਿਹਾ ਹੈ। ਕਿਸੇ ਨੂੰ ਕੀ ਮਿਲਣਾ ਹੈ ਜਾਂ ਕਿਸੇ ਕੋਲੋਂ ਕੀ ਵਾਪਸ ਲਿਆ ਜਾਣਾ ਹੈ, ਇਹ ਉਸਦੇ ਕਰਮ ਦੇ ਆਧਾਰ ਤੇ ਫੈਸਲਾ ਹੁੰਦਾ ਹੈ। ਵਿਸ਼ੇਸ਼ ਕਿਸਮ ਦਾ ਕੱਪੜਾ, ਕੋਈ ਵਿਸ਼ੇਸ਼ ਕਿਸਮ ਦਾ ਪਕਵਾਨ, ਸੋਨਾ, ਚਾਂਦੀ, ਰੁਪਈਏ, ਨਾਰੀਅਲ, ਮੁਰਗਾ, ਬੱਕਰਾ, ਖਿਡੌਣੇ, ਲੂਣ, ਮਾਂਜਾ, ਦੁੱਧ ਆਦਿ ਵਿਸ਼ੇਸ਼ ਕਿਸਮ ਦੀਆਂ ਚੜ੍ਹਾਵਾ ਚੜ੍ਹਾ ਕੇ ਤੁਸੀਂ ਆਪਣੇ ਮਨ ਦੀਆਂ ਵਿਸ਼ੇਸ਼ ਕਾਮਨਾਵਾਂ ਦੀ ਪੂਰਤੀ ਕਰਵਾ ਸਕਦੇ ਹੋ। ਬਹੁਤ ਸਾਰੀ ਦੁਨੀਆ ਇਹਨਾਂ ਸਥਾਨਾਂ ਤੇ ਆਪਣੇ ਮਨ ਦੀਆਂ ਮਨੋਕਾਮਨਾਵਾਂ ਲੈ ਕੇ ਜਾਂਦੀ ਹੈ ਅਤੇ ਇਹਨਾਂ ਸਥਾਨਾਂ ਤੇ ਜਾਣ ਨੂੰ ਹੀ ਧਰਮ ਸਮਝੀ ਬੈਠੀ ਹੈ, ਕਿਉਂਕਿ ਉਹਨਾਂ ਨੇ ਗੁਰੂ ਕੋਲੋਂ ਸੁਣਿਆ ਨਹੀਂ ਹੈ ਕਿ ਕਰਤਾ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਇੱਕ ਦੂਸਰੀ ਕਿਸਮ ਦੇ ਵੀ ਕਰਤੇ ਹਨ। ਇਹ ਤੁਹਾਨੂੰ ਕੁਝ ਦੇਣ ਦੀ ਬਜਾਏ ਤੁਹਾਡੇ ਕੋਲੋਂ ਕੁਝ ਨਾ ਕੁਝ ਖੋਹੰਦੇ ਹਨ ਔਰ ਪੁਜਾਰੀ ਨੇ ਭਰਮ ਫੈਲਾ ਰੱਖਿਆ ਹੈ ਕਿ ਤੁਹਾਡੇ ਮਗਰ ਕੁਝ ਅਜਿਹੀਆਂ ਚੀਜ਼ਾਂ ਲੱਗੀਆਂ ਹੋਈਆਂ ਹਨ ਜੋ ਤੁਹਾਡਾ ਨੁਕਸਾਨ ਕਰ ਸਕਦੀਆਂ ਹਨ। ਅਸੀਂ ਗੁਰੂ ਕੋਲੋਂ ਅਕਾਲ ਪੁਰਖ ਕਰਤੇ ਬਾਰੇ ਸੁਣਿਆ ਨਹੀਂ ਹੈ, ਇਸ ਲਈ ਅਸੀਂ ਇਸ ਪੁਜਾਰੀ ਦੀ ਠੱਗੀ ਦਾ ਵੀ ਸ਼ਿਕਾਰ ਹੋ ਰਹੇ ਹਾਂ। ਪੁਜਾਰੀ ਇਹਨਾਂ ਸ਼ਕਤੀਆਂ ਨੂੰ ਕਾਬੂ ਕਰਨ ਲਈ ਜਾਂ ਆਪਣੇ ਅਨੁਸਾਰ ਵਰਤਣ ਲਈ ਸਾਨੂੰ ਵਿਸ਼ੇਸ਼ ਕਿਸਮ ਦੇ ਕਿਰਿਆ ਕਰਮ, ਕਰਮਕਾਂਡ ਜਾਂ ਅਨੁਸ਼ਠਾਨ ਕਰਨ ਨੂੰ ਕਹਿੰਦਾ ਹੈ ਅਤੇ ਇਸ ਲਈ ਸਿੱਧੇ ਤੌਰ ਤੇ ਸਾਥੋਂ 3100, 5100, 6100 ਆਦਿ ਰਕਮਾਂ ਦੀ ਮੰਗ ਕਰਦਾ ਹੈ। ਉਹ ਸਾਨੂੰ ਨੰਗੇ ਹੋ ਕੇ ਚੌਂਕਾਂ ਵਿੱਚ ਨਹਾਉਣ ਲਈ ਕਹਿੰਦਾ ਹੈ, ਕਿਸੇ ਦੇ ਪੈਰਾਂ ਹੇਠੋਂ ਮਿੱਟੀ ਚੁੱਕਣ ਲਈ ਕਹਿੰਦਾ ਹੈ, ਵਿਸ਼ੇਸ਼ ਥਾਵਾਂ ਤੇ ਜਾ ਕੇ ਵਿਸ਼ੇਸ਼ ਕਿਸਮ ਦੀ ਪੂਜਾ ਪਾਠ ਕਰਨ ਲਈ ਕਹਿੰਦਾ ਹੈ, ਆਪਣੇ ਕੋਲ ਗਿੱਦੜ ਸਿੰਗੀ ਜਾਂ 12 ਸਿੰਗੀ, ਕਾਲਾ ਕੱਪੜਾ ਜਾਂ ਕੋਈ ਮੁੰਦੀ ਛੱਲਾ ਆਦਿ ਰੱਖਣ ਲਈ ਕਹਿੰਦਾ ਹੈ। ਉਹ ਵਿਸ਼ੇਸ਼ ਦਿਨ ਅਤੇ ਵਾਰਾਂ ਵਿੱਚ ਵਿਸ਼ੇਸ਼ ਕਰਮ ਕਰਨ ਲਈ ਕਹਿੰਦਾ ਹੈ। ਉਹ ਆਪਣੇ ਲਈ ਮੁਰਗਾ ਜਾਂ ਬੱਕਰੇ ਆਦਿ ਦੀ ਮੰਗ ਵੀ ਕਰਦਾ ਹੈ ਅਤੇ ਉਹ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਉਹ ਤੁਹਾਡਾ ਕੰਮ ਰੋਕਣ ਵਾਲੀਆਂ ਸ਼ਕਤੀਆਂ ਦਾ ਨਾਸ਼ ਕਰ ਦੇਵੇਗਾ, ਤੁਹਾਡੇ ਦੁਸ਼ਮਣਾਂ ਦਾ ਨਾਸ਼ ਕਰ ਦੇਵੇਗਾ ਅਤੇ ਅਸੀਂ ਉਸ ਪੁਜਾਰੀ ਦੀ ਵੀ ਲੁੱਟ ਦਾ ਸ਼ਿਕਾਰ ਹੋ ਰਹੇ ਹਾਂ।
ਕਿਉਂਕਿ ਅਸੀਂ ਗੁਰੂ ਤੋਂ ਸੁਣਿਆ ਨਹੀਂ ਹੈ ਕਿ ਉਸ ਅਕਾਲ ਪੁਰਖ ਦੇ ਪ੍ਰਬੰਧ ਵਿੱਚ ਕਿਸੇ ਨੂੰ ਦਖਲ ਅੰਦਾਜ਼ੀ ਕਰਨ ਦੀ ਉਸ ਅਕਾਲ ਪੁਰਖ ਨੇ ਇਜਾਜ਼ਤ ਨਹੀਂ ਦਿੱਤੀ, ਔਰ ਅਸੀਂ ਉਸ ਇੱਕ ਕਰਤਾ ਅਕਾਲ ਪੁਰਖ ਨੂੰ ਮੰਨਣ ਦੀ ਬਜਾਏ ਹਜ਼ਾਰਾਂ ਕਿਸਮ ਦੇ ਹੋਰ ਕਰਤੇ ਜੋ ਵੱਖ-ਵੱਖ ਸਥਾਨਾਂ ਤੇ ਜਾਂ ਵੱਖ-ਵੱਖ ਵਿਅਕਤੀਆਂ ਦੇ ਕਬਜ਼ੇ ਅਧੀਨ ਹਨ, ਉਹਨਾਂ ਦੇ ਅੱਗੇ ਜਾ ਕੇ ਆਪਣਾ ਸ਼ੋਸ਼ਣ ਕਰਵਾ ਰਹੇ ਹਾਂ ਅਤੇ ਗੁਰੂ ਤੋਂ ਬੇਮੁਖ ਹੋਏ ਭਟਕ ਰਹੇ ਹਾਂ। ਅਸੀਂ ਸੁਣਿਆ ਨਹੀਂ ਹੈ, ਇਸੇ ਲਈ ਅਸੀਂ ਨਾ ਤਾਂ ਸਿੱਧਾਂ, ਪੀਰਾਂ, ਸੁਰਾਂ, ਨਾਥਾਂ ਦੇ ਬਰਾਬਰ ਹੋਏ ਹਾਂ ਤੇ ਨਾ ਹੀ ਸਾਨੂੰ ਕੋਈ ਜ਼ਿਆਦਾ ਸਮਝ ਆਈ ਹੈ ਤੇ ਨਾ ਹੀ ਸਾਡੇ ਦੁੱਖ ਅਤੇ ਪਾਪਾਂ ਦਾ ਨਾਸ਼ ਹੋਇਆ ਹੈ।